ਲੱਗ ਗਈ ਤੇਰੇ ਸੱਟ?
ਦੋਂਦਿਆਰ ਮੈਂ ਉਧਰ ਦੀ ਪਈ ਆਇਆ।
ਕੀ?
ਉਹ ਟਰੈਕਟਰ ਆ ਨਾ ਮੈਂ।
ਹਾਂ।
ਉੱਪਰੋਂ ਦੀ ਉਹ ਬੱਦੇ ਤੇ ਆ, ਉੱਪਰੋਂ ਦੀ ਪਈ ਆਇਆ।
ਹਾਂ।
ਉੱਤੋਂ ਦੀ ਮੈਂ, ਉਹ ਮੇਰਾ ਦੋਂਦਿਆਰ ਉੱਧਰ ਨੂੰ ਆਉਂਦਾ ਹੋਇਆ, ਮੇਰਾ ਪਹਿਲਾਂ ਸਿਰ ਬੱਧਾ, ਉਹ ਨਹੀਂ ਵਰਤੇ ਮੈਂ ਇੱਥੇ ਹੋ ਗਿਆ।
ਕਿੱਥੇ ਵੱਜੀ ਧਾਰ ਤਾਂ? ਉਹ ਕੁਛ ਵੀ ਨਹੀਂ ਹੋਇਆ, ਆਪਣੇ ਐਡੇ ਐਡੇ ਢੋਲੇ ਆ, ਤੈਨੂੰ ਕੀ ਹੋਣਾ? ਸਵੇਰ ਨੂੰ ਤਾਂ ਸ਼ਾਮ ਨੂੰ ਦੁੱਧ ਪੀਣਾ ਦੋ ਟਾਈਮ, ਹਨਾ ਤੂੰ?
ਨਹੀਂ।
ਹਾਂ।
ਮੈਂ ਪਰ ਰੋਇਆ ਵੀ ਕਿੰਨਾ ਹੀ।
ਕੱਲ੍ਹ ਹੀ?
ਸੱਟ ਵੱਜੀ ਬਹੁਤ ਮੇਰੇ।
ਤੂੰ ਕੱਲ੍ਹ ਹੀ ਰੋਇਆ, ਸਦਾਈ ਹੋਇਆ ਤੂੰ? ਹੈਂ ਓਏ?
ਮੈਂ ਦੱਸ ਰੋਣਾ ਹੀ ਆ ਨਿਆਣਿਆਂ ਨੇ ਫਿਰ।
ਤੂੰ ਨਿਆਣਾ ਆ?
ਮੈਂ ਨਿਆਣਾ ਹੀ ਆ।
ਹੈਂ? ਤੂੰ ਕਦੋਂ ਤੋਂ ਨਿਆਣਾ ਹੋ ਗਿਆ? ਤੂੰ ਤਾਂ ਕਹਿੰਦਾ ਮੈਂ ਵੱਡਾ ਹੋ ਗਿਆ ਆ।
ਮੈਂ ਤਾਂ ਆਹ ਦੇ ਖੇਡਦਾ ਆ ਮੈਂ।
ਤੂੰ ਕਹਿੰਦਾ ਮੈਂ ਵੱਡਾ ਹੋ ਗਿਆ ਆ, ਤੂੰ ਨਿਆਣਾ ਕਹੀ ਜਾਂਦਾ ਆਪਣੇ ਆਪ ਨੂੰ।
ਆੜੇ ਤਾਂ ਮੈਂ ਖੇਡਦਾ ਆ।
ਕੀ ਖੇਡਦਾ ਤੂੰ? ਕੀ ਕਰਦਾ ਤੂੰ ਓਏ?
ਕੱਦੂ।
ਕਿੱਥੇ ਕੱਦੂ ਕਰਦਾ ਆ? ਮਗਰ ਹਲ ਤਾਂ ਪਾਏ ਨਹੀਂ ਇਹਦੇ ਤੂੰ। ਹਲ ਨਹੀਂ ਪਾਏ ਮਗਰ ਇਹਦੇ? ਹਲ। ਸੁਹਾਗਾ ਕਿੱਥੇ ਆ? ਹਲ ਤੇ ਸੁਹਾਗਾ। ਟਰੈਕਟਰ ਨਾਲ ਥੋੜੀ ਕਰੀਦਾ ਹੁੰਦਾ ਕੱਦੂ ਕੱਲਾ। ਥੱਕ ਗਿਆ ਨਾ, ਕੰਮ ਬਹੁਤ ਕੀਤਾ ਇਹਨੇ। ਓਹੋ, ਗਰਮੀ ਕਿੰਨੀ ਹੋਈ ਆ।
ਕਿਹੜਾ ਪਾਣੀ ਆ?
ਕਹਿੰਦਾ ਕਿਹੜਾ ਪਾਣੀ ਆ?
ਕਿਹੜਾ ਪਾਣੀ ਆ? ਮਿੱਠਾ ਪਾਣੀ ਆ ਨਾ?
ਫਰੈਸ਼।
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 ਬਸ।
ਆ ਵੀ ਤੇਰੇ ਲਈ ਆ ਪਹਿਲਾਂ।
ਉਹ ਤੇਰੀ।
ਧੋ ਲਾ ਹੁਣ।
ਫੜਾਈਓ। ਬੈਠ ਉੱਪਰ, ਚੌਂਕੜੀ ਮਾਰ ਕੇ ਬਹਿ ਜਾ।
ਨਹੀਂ, ਧੋ ਲਾ ਹੱਥ।
ਉਹ ਹੱਥ ਧੋ ਲਾ ਤੇ, ਓਏ, ਮਿੱਟੀ ਵਾਲੇ ਹੱਥ।
ਇਹ ਤਾਂ ਕਹੀਂ, ਹੁਣ ਤਾਂ ਤੂੰ ਨਿਆਂਦਾ ਮੈਨੂੰ।
ਮਿੱਟੀ ਵੀ ਖਾਣੀ ਚਾਹੀਦੀ ਆ।
ਬਸ ਨਹੀਂ, ਤੈਂ ਖਾਣਾ।
ਜਿਹੜੀ ਤੁਸੀਂ ਵਿਹਲੇ ਉਧਰੋਂ ਨਿੰਬੂ ਤੋੜ ਥੋੜੇ ਜਿਹੇ।
ਉਹ ਸਾਰਾ ਖਾਣਾ।
ਜਿੰਨੇ ਕੁ ਵੀ ਪੱਕੇ ਹੋਏ ਕੋਈ।
ਇਹ ਹੈ ਕੀ ਆ? ਕੀ ਖਾਨਾ ਤੂੰ ਇਹ? ਕੀ ਹੈ ਇਹ?
ਬੱਬੂ ਤੋਸਾ।
ਕੀ ਬੱਬੂ? ਕੀ ਆ?
ਤੋਸਾ।
ਹੈਂ?
ਬੱਬੂ ਤੋਸਾ।
ਤੋਸਾ? ਬੱਬੂ ਤੋਸ਼ਾ ਹੈ?
ਹਾਂ।
ਐਵੇਂ ਬੱਬੂ ਤੋਸਾ ਆ, ਬੱਬੂ ਗੋਸਾ।
ਬੱਬੂ ਕੋਖਾ।
ਗੋਖਾ ਨਹੀਂ, ਗੋਸ਼ਾ।
ਬੱਬੂ ਤੋਸਾ।
ਅੱਛਾ, ਹੁਣ ਤਾਂ ਤੂੰ ਜਾਣ ਕੇ ਐਵੇਂ ਬੋਲੀ ਜਾਂਦਾ ਬਿੰਗਾ ਜਿਹਾ।
ਬੱਬੂ ਤੋਸਾ।
ਲੈ, ਝੂਠ ਬੋਲੀ ਜਾਂਦਾ ਤੂੰ।
ਤੋਸਾ ਖਾਣਾ ਆ।
ਤੇਗ ਪਬਜੀ ਕਿੱਦਾਂ ਖੇਡਦਾ ਹੁੰਦਾ ਫਿਰ?
ਹਾਂ।
ਕਿੱਦਾਂ?
ਹਾਂ।
ਕੌਣ ਖੇਡਦਾ ਹੁੰਦਾ?
ਤੇਗ।
ਕਿੱਦਾਂ ਖੇਡਦਾ ਹੁੰਦਾ? ਆ ਖਾ ਕੇ ਦੱਸ ਫਿਰ।
ਹਾਂ।
ਆ ਖਾ ਕੇ ਦੱਸ ਫਿਰ।
ਗੋਲੀਆਂ ਠਾ ਠਾ।
ਠਾ ਠਾ ਗੋਲੀਆਂ ਚੱਲਦੀਆਂ। ਕਿੱਡੀ ਕੁ ਵੱਡੀ ਬੰਦੂਕ ਆ ਤੇਰੇ ਕੋਲ?
ਐਡੀ।
ਹੂੰ?
ਐਡੀ ਦੇਮ ਦੇ ਮੈਤੀ ਆ ਮੇਰੀ ਤਾਂ।
ਅੱਛਾ, ਕਿਹੜਾ ਰੰਗ ਆ?
ਬਲੂ।
ਹਰੇਕ ਚੀਜ਼ ਚ ਬਲੂ। ਤੈਨੂੰ ਕਿੱਦਾਂ ਪਤਾ ਬਲੂ ਆ ਰੰਗ? ਓ, ਆ ਕੀ ਕਹੀ ਜਾਂਦਾ?
ਨਿੰਨੀ।
ਬੋਲਦਾ ਵੇ।
ਨਿੰਨੀ। ਬੰਦਿਆਂ ਨੂੰ ਤੇਤਰਾ।
ਕੀ ਗੱਲ ਹੋਈ?
ਗਾਲ ਕੱਢੀ ਉਹਨੇ।
ਐਵੇਂ?
ਕੱਢੀ ਆ।
ਤੈਨੂੰ ਕਿੱਦਾਂ ਪਤਾ ਲੱਗਾ? ਤੈਨੂੰ?
ਮੈਂ ਸੁਣ ਲਿਆ।
ਕੀ ਕਹਿੰਦਾ?
ਇੱਥੇ ਹੀ ਸਿੱਖ ਕੇ ਜਾਂਦਾ ਇਹ ਗਾਲਾਂ ਬਸ।
ਆਹੋ।
ਉਹ ਤੇਗ ਆ ਖਾ ਲੈ ਇੱਥੇ ਬਹਿ ਕੇ।
ਚੱਲ ਉੱਥੇ ਬੈਠ ਕੇ ਖਾ ਲਾ ਇੱਕ ਵਾਰੀ। ਆ ਜਾ, ਆ ਜਾ, ਬੈਠ ਕੇ ਖਾਈਏ। ਫੇਰ ਆਪਾਂ ਖੇਡਦੇ ਆਂ ਟਰੈਕਟਰ ਨਾਲ ਤੇ ਤਾਸ਼ ਵੀ ਖੇਡਣੀ ਆ ਨਾ। ਤੇਗ ਨੇ ਤਾਸ਼ ਖੇਡਣੀ ਆ ਨਾ? ਕੀ ਖੇਡਣਾ ਆ?
ਮੈਂ ਤਾਂ ਨਵੀਂ ਨਾ ਸੰਜੀ ਤਾਸ਼ ਨਾ। ਪੱਤੇ ਵੀ ਨਹੀਂ ਪਾੜੇ।
ਪਾੜੇ ਵੀ ਨਹੀਂ ਗਏ? ਕੋਈ ਨਹੀਂ, ਫੇਰ ਅੱਜ ਫੇਰ ਖਿਲਾਉਣਾ ਤੈਨੂੰ। ਉੱਤੇ ਬਹਿ ਕੇ ਖੇਡ ਆ, ਖਾ ਲਾ ਨਾਲੇ, ਤਾਂ ਫੇਰ ਆਪਾਂ ਤਾਸ਼ ਖੇਡਦੇ ਆਂ। ਪੱਖੀ ਝੱਲਣੀ ਆ? ਪੱਖੀ ਝੱਲਾਂ ਤੈਨੂੰ? ਲਿਆ ਹਵਾ।
ਇਹ ਨਹੀਂ ਟੁੱਟੀ ਹੈਗੀ।
ਉਹ ਟੁੱਟੀ ਆ?
ਇਹ ਟੁੱਟੀ ਆ।
ਅੱਛਾ।
ਪਰਮ ਨੇ ਤੋੜੀ ਆ।
ਪਰਮ ਨੇ ਤੋੜਤੀ? ਇਹਨੇ ਸਦਾਈ ਹੋਏ ਆ ਇਹ? ਇਹ ਸਦਾਈ ਹੋਏ ਆ ਫਿਰ? ਹੈਂ?
ਉਹਨੇ ਤੋੜੀ। ਤਾਤਾ, ਉਹ ਦੇਖੋ।
ਉਹ ਤੂੰ ਕਿੱਦਾਂ ਤੋੜਤੀ ਉਹ ਪੱਖੀ? ਹੈਂ? ਉਹ ਦੇਖ ਲੈ ਮੂੰਹ ਦੇ ਵਿੱਚ ਹੀ। ਉਹ ਕੌਣ ਆ ਗਿਆ? ਆਹ ਕੌਣ ਆ?
ਤੇਗ ਨਾਲ ਥਾਂ ਲਾਇਆ।
ਤੇਗ ਨੇ? ਤੇਗ ਆ?
ਇਹਨੇ ਟਰੈਕਟਰ ਨਾਲ ਖੇਡਣਾ ਤੇਗ ਨੇ।
ਤੇਗ ਨੇ? ਉਹ ਤੇਗ ਆ, ਆਹ ਵੱਜਾ ਉਹਦਾ। ਤੂੰ ਕੀ ਆ ਫਿਰ? ਤੂੰ ਜੈਕ?
ਹਾਂ।
ਜੈਕ ਕਿੱਦਾਂ? ਜੈਕ ਕੀ ਖਾਈ ਜਾਂਦਾ?
ਜੈਕ ਕੀ ਖਾਂਦਾ ਓਏ? ਅੰਬ ਖਾਂਦਾ।
ਅੰਬ ਆ ਇਹ?
ਇਹ ਤਾਂ ਹੋਰ ਕੁਛ ਲੱਗਦਾ ਮੈਨੂੰ।
ਅੰਬ ਨੀ ਗਾ।
ਇਹ ਅੰਬ ਨਹੀਂ, ਇਹ ਤਾਂ ਕੁਛ ਹੋਰ ਆ।
ਕੀ ਆ ਇਹ ਓਏ?
ਉਹ ਨਾਸਪਾਤੀ ਆ, ਬੱਗੂ ਬੋਸ਼ਾ।
ਕੀ ਆ ਇਹ?
ਨਾਸਪਾਤੀ।
ਪਾਥੀ ਆ? ਤੂੰ ਪਾਥੀ ਖਾਨਾ ਓਏ?
ਹਾਏ ਹਾਏ, ਹਵਾ, ਹਵਾ ਚਲੋ ਮੁੰਡੇ ਨੂੰ। ਆਹ ਤੋੜਤਾ ਤੈਂ ਓਏ।
ਤੇਗ ਨੇ।
ਪਰਮ ਨੇ ਤੋੜਿਆ।
ਉਹ ਬਹੁਤ ਖਰਾਬ ਆ, ਪਰਮ ਫਿਰ ਤੋੜ ਕੇ।
ਤੂੰ ਝੂਠ ਬਹੁਤ ਬੋਲਦਾ ਤਾ, ਤੂੰ ਬਹੁਤ ਤਗੜਾ ਗੱਪੀ ਆ ਤੂੰ।
ਪੂਰਾ।
ਤੂੰ ਤੋੜਿਆ ਹੈ ਨਾ? ਝੂਠ ਨਾ ਬੋਲੀਂ।
ਮੈਂ ਨਹੀਂ ਤੋੜਿਆ।
ਤੇਰੀ ਕੈਮਰੇ 'ਚ ਵੀਡੀਓ ਆ ਗਈ ਆ।
ਕਿੱਦਾਂ?
ਆਹ ਪਸ਼ੂਆਂ ਤੇ ਕੈਮਰੇ ਲਾਏ ਜਿਹੜੇ।
ਉਹ ਉੱਪਰ ਲੱਗਾ ਕੈਮਰਾ, ਉੱਥੇ ਉਹ ਲਾਈਟ।
ਤੇਰੀ ਵੀਡੀਓ ਭਰ ਗਈ ਆ ਹੁਣ ਉਹਦੇ 'ਚ। ਝੂਠ ਬੋਲਦਾ ਤੂੰ, ਤੈਨੂੰ ਪੱਖੀ ਤੋੜਦੇ ਨੂੰ ਦੇਖ ਲਿਆ ਉਹਦੇ ਵਿੱਚ ਕੈਮਰੇ 'ਚ ਅਸੀਂ।
ਮੈਂ ਕਦੀ ਵੀ ਨਹੀਂ ਤੋੜੀ।
ਝੂਠ ਬੋਲਦਾ ਨਾ ਤੂੰ।
ਆ ਤੇ ਆ ਪੱਖੀ।
ਉਹ ਦੇਖ ਲਾ ਤੋੜੀ ਤੂੰ।
ਤੇਗੀ ਨੇ ਤੋੜਿਆ।
ਆ ਲੈ, ਪੱਖੀ ਨੇ ਵੀ ਦੱਸਤਾ ਹੁਣ ਮੈਨੂੰ ਕਿਹਨੇ ਤੋੜਿਆ।
ਦੱਸਦੀ ਆ, ਹੋ ਜਾਣੀ ਕੰਨ 'ਚ।
ਨਹੀਂ।
ਹਾਂ।
ਅੱਡੇ ਆਪਾਂ ਸੁੱਤੇ ਪਏ ਸੀ ਨਾ।
ਹਾਂ।
ਉਧਰੋਂ ਨੇਰੀ ਆ ਤੇ ਥੱਲੇ ਤੇ ਟੁੱਟੀ ਸੀ।
ਹਾਂ। ਅੱਛਾ, ਨੇਰੀ ਨਾਲ ਟੁੱਟ ਗਈ ਹੈ।
ਪਤਾ ਕੀ ਹੋਇਆ?
ਹਾਂ।
ਕੀ ਖਾਂਦਾ ਬਈ?
ਡੈਡ ਨੇ ਏਦਾਂ ਪਾੜਤੀ।
ਜੈਕ ਨੇ ਪਾੜ, ਤੂੰ ਜੈਕ ਹੀ ਆ ਫਿਰ।
ਆਹਾ।
ਐਸ ਜੈਕ ਆ ਚਾਚੀ, ਜੈਕ ਬੈਠਾ ਖਾਣ ਲੱਗਾ ਆ, ਦੇਖ ਲਓ।
ਪਤਾ, ਇਹ ਤਾਂ ਬੀਬਾ ਪੁੱਤ ਆ।
ਜੈਕ ਆ ਇਹ, ਆਪੇ ਕਹਿੰਦਾ ਮੈਂ ਜੈਕ ਆ। ਤੇਰਾ ਨਾਂ ਕੀ ਓਏ?
ਡੈਤ।
ਤੇਗ ਕਿੱਥੇ ਆ?
ਉਹ
ਉਹ ਤੇਗ ਆ। ਅੱਛਾ, ਲੈ।
ਹੁਣ ਭੌਂਕ ਵੀ ਭੌਂ ਭੌਂ ਕਰਦਾ।
ਤੇਗ ਤਾਂ ਪੂਛ ਹਿਲਾਉਂਦਾ ਜਾਂਦਾ।
ਉਹ ਤੇਰੀ ਪੂਛ ਹੀ ਨਹੀਂ ਕੋਈ।
ਜੈਕ ਦੀ ਪੂਛ ਕਿੱਥੇ ਆ? ਤੇਰੀ ਪੂਛ ਕਿੱਥੇ ਜੈਕ ਦੀ? ਜੈਕ, ਤੇਰੀ ਪੂਛ ਕਿੱਥੇ ਆ? ਵਾਹ, ਇਹ ਪੂਛ ਹੁੰਦੀ ਆ? ਚੱਲ ਗੱਪੀ ਆ ਜਿਹਾ।
ਸਿੰਘ ਦਾ।
ਇਹ ਤਾਂ ਖਾਲਸੇ ਦੀ ਨਿਸ਼ਾਨੀ ਆ। ਤੇਗ ਸਿੰਘ ਖਾਲਸਾ।
ਥੱਲੇ ਉੱਪਰ ਤੇ ਧੰਨ।
ਤੈਨੂੰ ਦੱਸਾਂ ਫਿਰ ਮੈਂ। ਤੈਨੂੰ ਬਹੁਤ ਪਤਾ, ਤੈਨੂੰ ਕਿੱਥੋਂ ਝੱਲੀ ਦੀ ਫੜ ਕੇ।
ਥੱਲੇ।
ਉਹ ਤੋੜ ਦਿੱਤੀ।
ਮੈਂ ਨਹੀਂ ਤੋੜੀ, ਹਨੇਰੀ ਨੇ ਟੁੱਟੀ ਆ।
ਅਸੀਂ ਦੇਖ ਲਿਆ ਕੈਮਰੇ 'ਚ ਜਾਜੀ, ਉਹ ਜਿਹੜੇ ਕੈਮਰੇ ਲੱਗੇ ਆ ਨਾ, ਉਹਨਾਂ 'ਚ ਦੇਖ ਲਿਆ ਆ। ਇਹ ਤੇਗ ਨੇ ਤੋੜਿਆ।
ਇਹ ਹੁਣ ਤੈਨੂੰ ਨਵੀਂ ਲੈ ਕੇ ਦੇਣੀ ਪੈਣੀ ਪਾਪੇ ਨੂੰ। ਪਾਪੇ ਨੂੰ। ਅੱਛਾ।
ਲਿਆ ਕੇ ਦਊਂਗਾ ਨਵੀਂ। ਪੈਸੇ ਹੈਗੇ ਤੇਰੇ ਕੋਲ? ਤੇਰੇ ਕੋਲ ਪੈਸੇ ਤਾਂ ਹੈ ਨਹੀਂ, ਫੇਰ ਕਿੱਥੋਂ? ਤੇ ਬਟੂਆ ਖਾਲੀ ਆ।
ਪਾਣੇ ਨਾ ਪੈਸੇ।
ਕਿੱਥੋਂ ਪਾ ਲੈਣੇ? ਤੈਨੂੰ ਤਾਂ ਦੇਣੇ ਨਹੀਂ ਕਿਸੇ ਨੇ। ਨਹੀਂ ਦੇਣੇ ਮੰਮੀ ਤੇਰੀ ਨੇ ਤੈਨੂੰ ਪੈਸੇ।
ਨਹੀਂ, ਕਿੱਦਾਂ ਨਹੀਂ?
ਹੈ ਹੀ ਨਹੀਂ, ਮੰਮੀ ਕੋਲ ਵੀ ਪੈਸੇ ਹੈ ਨਹੀਂ ਗੇ।
ਦੇਊਂਗਾ ਇਹਨੂੰ ਪੈਸੇ।
ਮੰਮੀ ਕੋਲ ਵੀ ਪੈਸੇ ਹੈ ਨਹੀਂ।
ਆਹ ਨਿਕਲ ਗਿਆ। ਰੰਗ ਬਰੰਗੇ ਪੂਛਾਂ ਨਿਕਲ ਗਈਆਂ ਇਹਦੀਆਂ।